ਮਤਲਬ ਬੁਲਾਉਣੇ ਪਹਿਲਾਂ ਤੁਸੀਂ ਹੋ, ਇਹ ਗੁੱਸੇ ਕਰਦੀ ਹੈ ਜੀ। ਫਿਰ ਕਦੇ ਐ ਨਹੀਂ ਵੀ ਯਾਰ ਛੱਡ ਯਾਰ, ਮੈਂ ਤੋਂ ਬਾਅਦ ਉੱਚਾ ਹੀ ਨਹੀਂ ਬੋਲਦੀ। ਛੱਡਦੇ ਤੁਸੀਂ ਵੀ ਨਹੀਂ, ਹਿੰਡ ਤੁਹਾਡੀ ਵੀ ਕੱਬੀ ਹੈ, ਗੁੱਸਾ ਕਰਨ ਨੂੰ ਵੀ ਨਹੀਂ ਹਟਦੀ।
ਨਹੀਂ।
ਤੁਸੀਂ ਗੁੱਸਾ ਕਿਉਂ ਕਰਦੇ ਰਾਜੇ? ਫਿਰ ਕਦੇ ਐ ਨਹੀਂ ਹੋਇਆ ਵੀ ਯਾਰ ਚੱਲ ਮੇਰੀ ਸਹੇਲੀ ਹੈ ਵੀ ਛੱਡ, ਕਾਹਨੂੰ ਗੁੱਸਾ ਕਰਨਾ, ਬਿਨਾਂ ਕਹੇ ਖੜੀ ਹੋ ਜਾਂਦੀ ਹੈ, ਰਿਸਪੈਕਟ ਹੀ ਬਾਹਲੀ ਹੈ।
ਬੈਠ ਜਾਈਏ ਸਰ।
ਨਹੀਂ ਨਹੀਂ ਨਹੀਂ, ਖੜ ਕੇ ਗੱਲ ਕਰੋ ਮਹਾਰਾਜ ਜੀ, ਹੁਣ ਤਾਂ ਕੋਈ ਗੱਲ ਨਹੀਂ। ਦੱਸੋ ਜੀ, ਕਦੇ ਐ ਹੋਇਆ ਵੀ ਯਾਰ ਮੈਂ ਕਿਉਂ ਗੁੱਸਾ ਕਰਦੀ ਹਾਂ, ਵੀ ਵਿਚਾਰੀ ਚਿਹਰਾ ਦੇਖੋ ਕਿੰਨਾ ਤਰਸ ਵਾਲਾ ਚਿਹਰਾ ਜੀ।
ਇਹ ਉੱਚੀ ਕਿਉਂ ਬੋਲਦੀ ਹੈ ਸਰ?
ਤੁਸੀਂ ਉੱਚੀ ਕਿਉਂ ਬੋਲਦੇ ਫਿਰ ਜੀ?
ਸਰ ਉਹ ਬੋਲਿਆ ਜਾਂਦਾ, ਹੈਬਿਟ ਬਣੀ ਹੋਈ ਨਾ ਘਰੇ ਅਸੀਂ ਉੱਚੀ ਗੱਲ ਕਰਦੇ ਹਾਂ।
ਮੇਰੀ ਵੀ ਹੈਬਿਟ ਹੈ ਸਰ ਗੁੱਸਾ ਕਰਨ ਦੀ।
ਵਿਪਨਪ੍ਰੀਤ ਕੌਰ ਜੀ, ਤੁਸੀਂ ਮਹਾਰਾਜ ਜੀ ਕਿੱਥੋਂ?
ਨੱਥ ਤਲਵੰਡੀ ਸਾਬੋ।
ਤੁਸੀਂ ਐਵੇਂ ਕਰੋ, ਕੈਮਰੇ ਵੱਲ ਨਾ ਦੇਖਿਓ, ਆਹ Snapchat ਵੱਲ ਦੇਖੋ ਪਹਿਲਾਂ ਇੱਧਰ। ਇਹ ਪੱਕੀ Snapchat ਹੀ ਹੈ ਜੀ। ਮੈਂ ਦੋ ਕੁ ਮਿੰਟਾਂ ਬਾਅਦ ਦੇਖਦਾ ਤਾਂ ਫੋਨ ਜਾਣਾ, ਮੈਨੂੰ ਦੇਖ ਕੇ ਬੇਰੈਂਜ ਕਰ ਲੈਂਦੀ ਹੈ। ਨਹੀਂ, ਉਹਦੀ ਲੱਗ ਜਾਂਦੀ ਫਿਰ ਬਣਾਉਣ ਦੀ। ਲਾਈਫ ਦੇ ਵਿੱਚ ਇਹੋ ਜਿਹਾ ਕੀ ਡ੍ਰੀਮ ਰੱਖਿਆ ਜਿਹਨੂੰ ਪੂਰਾ ਕਰਨਾ ਚਾਹੁੰਦੇ ਹੋ?
ਪੇਰੈਂਟਸ ਦਾ ਨਾਮ ਹੋਵੇ ਵਧੀਆ।
ਹੁਣ ਪੇਰੈਂਟਸ ਦਾ ਨਾਮ ਕੀ ਹੈ ਜੀ?
ਹੁਣ
ਅੱਛਾ, ਨਾਮ ਰੋਸ਼ਨ ਕਰਨਾ ਚਾਹੁੰਦੇ ਹੋ ਜੀ, ਫਿਰ ਗੈਪ ਨਾ ਦੋ ਨਾ ਜੀ।
ਹਾਂਜੀ।
ਨਾਮ ਰੋਸ਼ਨ ਕਰਨਾ ਚਾਹੁੰਦੇ ਹੋ, ਬਹੁਤ ਚੰਗੀ ਗੱਲ ਹੈ। ਕਿਹੜੇ ਫੀਲਡ 'ਚ ਨਾਮ ਰੋਸ਼ਨ ਕਰਨਾ ਚਾਹੁੰਦੇ ਹੋ?
As a artist.
ਕੀ ਬਾਤ ਹੈ, ਐਜ਼ ਆਰਟਿਸਟ। ਕਿਹੜੀ ਇੰਡਸਟਰੀ 'ਚ ਜਾਣਾ ਚਾਹੁੰਦੇ ਹੋ ਐਜ਼ ਆਰਟਿਸਟ ਜੀ? ਮੈਮ ਕੁਰਸੀ ਲਵਾ ਦਿਓ, ਹੱਥਾਂ ਤੱਕ ਦੱਸਣਗੇ ਜੀ, ਹੌਲੀ ਹੌਲੀ ਪੁੱਛ ਕੇ ਜਾਵਾਂਗੇ ਜੀ। ਨਹੀਂ ਨਹੀਂ, ਪਹਿਲਾਂ ਮਦਰ ਨਹੀਂ ਆ ਸਕਦੀ ਜੀ, ਮਾੜਾ ਜਿਹਾ ਦਿਮਾਗ ਤੇ ਜ਼ੋਰ ਮਾਰੋ ਜੀ। ਪਹਿਲਾਂ ਕੌਣ ਆਇਆ ਜੀ?
ਫਾਦਰ।
ਪਹਿਲਾਂ ਦਾਦਾ ਹੈ। ਵਿਆਹ ਕਦ ਤੱਕ ਕਰਾਉਣਾ ਹੈ?
ਕਰਾ ਲਾਂਗੇ ਚਾਰ ਪੰਜ ਸਾਲਾਂ ਨੂੰ।
ਚਾਰ ਪੰਜ ਸਾਲ। ਇੰਨੀ ਲੇਟ ਕਾਹਤੋਂ ਮੇਰਾ ਵੀਰ?
ਯਾਰ ਸਹੀ ਕਰਾਂਗੇ ਵੀ ਕੀ ਕਰਨਾ ਜੀ।
ਮਤਲਬ ਕੋਈ ਭਾ ਖੁੱਲੇ ਜਾਂ ਨਹੀਂ ਖੁੱਲੇ?
ਹਜੇ ਤੱਕ ਤਾਂ ਨਹੀਂ ਕੱਢੀ।
ਮਾਨਸੇ ਨੂੰ ਤੁਹਾਨੂੰ ਪਤਾ ਪਹਿਲਾਂ ਕੀ ਕਿਹਾ ਜਾਂਦਾ ਸੀਗਾ ਜੀ? ਬੈਕਵਰਡ।
ਉਹ ਤਾਂ ਹੁਣ ਵੀ ਆ।
ਹੈਂ, ਰਾਤੀ ਬੇਇੱਜ਼ਤੀ।
ਹੁਣ ਵੀ ਆ।
ਰਾਤੀ ਬੇਇੱਜ਼ਤੀ।
ਸੋ ਕਿਹਾ ਮਿੱਤਰੋ, ਬਹੁਤ ਸੋਹਣੀ ਜਿਹੜੀ ਵੀ ਰੌਣਕਾਂ ਨੇ ਉਹ ਰੇਂਜ ਦੇ ਵਿੱਚ ਲੱਗ ਰਹੇ ਨੇ, ਬੱਚੇ ਹਾਸਾ ਖੇਡਾ ਕਰ ਰਹੇ, ਹੋਰਾਂ ਬੱਚਿਆਂ ਨਾਲ ਦੇ ਗੱਲਬਾਤ ਕਰ ਲਈ। ਸੋ ਇਸ ਟਾਈਮ ਮੇਰੇ ਨਾਲ ਪੰਜਾਬ ਦੇ ਪੁਰਾਣੇ ਖੁੰਡ ਬੈਠੇ ਆ, ਸੋ ਖੁੰਡ ਜੀ ਨਾਲ ਗੱਲਬਾਤ ਕਰਦੇ ਆ। ਸੋ ਜ਼ੋਰਦਾਰ ਤਾੜੀ ਸਾਡੇ ਪੁਰਾਣੇ ਖੁੰਡ ਲਈ ਲਾ ਦਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ। ਸਤਿ ਸ਼੍ਰੀ, ਜਿਵੇਂ ਆਪਾਂ ਕਹਿੰਦੇ ਵੀ ਉਹ ਚੱਲਣੀ ਸੀ, ਇਹ ਹੈ ਮੇਰੇ ਵੀਰੋ ਪੰਜਾਬ ਦੀ ਨਾਰ, ਇਹ ਹੈ ਪੰਜਾਬ ਦਾ ਪੁਰਾਣਾ ਖੁੰਡ। ਖੁੰਡ ਕਿਹੜੀ ਗੱਲੋਂ ਕਹਿੰਦੇ ਬਾਈ ਨੂੰ, ਅਸੀਂ ਸਾਰੀ ਗੱਲਬਾਤ ਬਾਈ ਨਾਲ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਦੱਸੋ ਬਾਈ।
ਸਾਡਾ ਸ਼ੋਅ ਦੇਖਿਆ ਕਦੇ?
ਦੇਖਿਆ ਬਾਈ।
ਦੇਖਿਆ, ਕਿਵੇਂ ਲੱਗਦਾ ਹੁੰਦਾ? ਮੰਨ ਕੇ ਚੱਲ ਵੀ ਕੋਈ ਗੱਲਬਾਤ ਉੱਨੀ ਲੱਗੇ ਉੱਨੀ ਇੱਕੀ ਲੱਗਦੇ ਮੇਰਾ ਵੀਰ ਕਹਿ ਦਿਓ, ਪਤਾ ਕੀ ਚੱਕਰ ਅਸੀਂ ਉਹ ਚੀਜ਼ ਆਪਣੇ ਆਪ 'ਚ ਗਲਤੀ ਮੰਨਾਂਗੇ ਜੇ ਕਈ ਵਾਰੀ ਹੁੰਦੀ ਹੈ।
ਨਹੀਂ ਨਹੀਂ, ਵਧੀਆ, ਮਤਲਬ ਕਿ ਲੋਕਾਂ ਨੂੰ ਹਸਾਉਣਾ ਵਧੀਆ, ਕਈ ਕੋਈ ਦੁਖੀ ਹੁੰਦੇ ਆ, ਵਧੀਆ ਮਤਲਬ।
ਹੂੰ ਇਹ ਅੱਖ ਕਿਉਂ ਖੜੀ ਹੈ ਮੇਰਾ ਵੀਰ?
ਐਂ ਹੁੰਦੀ ਐਂ ਹੈ ਤਾਂ।
ਹੈ? ਇਹ ਪੁਰਾਣੇ ਖੁੰਡਾਂ ਦੀ ਨਿਸ਼ਾਨੀ ਹੈ।
ਨਹੀਂ ਨਹੀਂ।
ਚਲੋ ਚੰਗੀ ਗੱਲ, ਵਧੀਆ ਚੱਲਦੀ ਹੈ ਲਾਈਫ ਮੇਰਾ ਵੀਰ।
ਵਧੀਆ ਵਧੀਆ।
ਕਦੇ ਸੋਚਿਆ ਸੀ ਵੀ ਯਾਰ ਵੀ Student Mehkma ਚੱਲ ਮਿਲੂਗਾ, ਆਪਾਂ ਕਦੇ ਬਹਿ ਕੇ ਇੰਟਰਵਿਊ ਕਰਾਂਗੇ, ਗੱਲਬਾਤ?
ਮੈਂ ਪਹਿਲਾਂ ਹੀ ਮਿਲਿਆ ਮੈਂ ਇੱਕ ਵਾਰੀ ਇੱਥੇ ਹੀ।
ਪਹਿਲ ਅੱਛਾ, ਪਹਿਲਾਂ ਵੀ ਇੱਥੇ ਸੀ ਤੁਸੀਂ?
ਹਾਂਜੀ।
ਇਹ ਨਹੀਂ ਜਾਂਦਾ, ਮੈਂ ਤਾਂ ਹੀ ਤਾਂ ਕਿਹਾ ਪੁਰਾਣਾ ਖੁੰਡ ਹੈ ਇਹ। ਇਹ ਜਿੱਥੇ ਡੇਰੇ ਲਾ ਦੇ ਮੁੜ ਕੇ ਨਹੀਂ ਨਿਕਲਦਾ।
ਨਾ, ਬਾਹਰ ਨਿਕਲ ਕੇ ਹੁਣ ਦੋ ਕੁ ਦਿਨ ਹੀ ਆ।
ਅੱਛਾ, ਦੋ ਕੁ ਦਿਨ ਹੀ। ਇਸ ਤੋਂ ਬਾਅਦ
ਬਾਅਦ ਚ ਦੇਖਦੇ ਹਾਂ।
ਕੀ ਦੇਖੇਗਾ?
ਜਾਵਾਂਗੇ ਕਿਸੇ ਪਾਸੇ।
ਕਿਹਦੇ ਨਾਲ?
ਲਾਣਾ ਕਰ ਲਈ ਜਾਵਾਂਗੇ ਸਾਨੂੰ ਕੌਣ ਜਾਣਾ।
ਕੱਲੀ? ਠੀਕ ਹੈ, ਵਧੀਆ ਚੱਲਦੀ ਹੈ ਲਾਈਫ।
ਵਧੀਆ।
ਕੀ ਸੋਚਿਆ ਸਾਡੇ ਭਰਾ ਨੇ ਲਾਈਫ 'ਚ ਕੀ ਕਰਨਾ ਚਾਹੁੰਦਾ?
ਬਸ ਜਿਹੜਾ ਕੁਛ ਹੋ ਗਿਆ ਕਰੀ ਜਾਵਾਂਗੇ।
ਇੱਕ ਡ੍ਰੀਮ ਹੁੰਦਾ ਵੀ ਯਾਰ ਮੈਂ ਆਹ ਚੀਜ਼ ਲਾਈਫ 'ਚ ਜ਼ਰੂਰ ਕਰਨੀ ਕਰਨੀ ਹੈ।
ਅਜੇ ਤੱਕ ਤਾਂ ਨਹੀਂ ਹੈਗਾ ਜੀ।
ਡ੍ਰੀਮ ਹੈ ਕਿ ਵਿਆਹ ਕਦ ਤੱਕ ਕਰਾਉਣਾ ਹੈ?
ਕਰਾ ਲਾਂਗੇ ਚਾਰ ਪੰਜ ਸਾਲਾਂ ਨੂੰ।
ਚਾਰ ਪੰਜ ਸਾਲ। ਇਨੀ ਲੇਟ ਕਾਹਤੋਂ ਮੇਰਾ ਵੀਰ?
ਯਾਰ ਸਹੀ ਵੀ ਕਰਾਂਗੇ ਵੀ ਕੀ ਕਰਨਾ ਜੀ।
ਮਤਲਬ ਕੋਈ ਭਾ ਖੁੱਲੇ ਜਾਂ ਨਹੀਂ ਖੁੱਲੇ?
ਨਾ, ਅਜੇ ਤੱਕ ਤਾਂ ਨਹੀਂ ਕੱਢੀ।
ਇਹ ਸਾਡਾ ਖੁੰਡ ਖੁੰਡ ਦੇ ਨਾਲ ਨਾਲ ਛੜਾ ਵੀ ਹੈ।
ਨਹੀਂ, ਕੁਆਰਾ ਹੈ ਜੀ।
ਅੱਜ ਇੱਕ ਵਾਰ ਆ, ਮਤਲਬ ਉਮੀਦ ਹੈ।
ਉਮੀਦ ਹੈਗੀ ਹੈ।
ਚਲੋ ਪਰਮਾਤਮਾ ਕਰੇ। ਜਾਂ ਅਸੀਂ ਜਿਹੜੇ ਸਾਡੇ ਵਿਊਅਰ ਦੇਖ ਰਹੇ, ਸਾਡੀ ਬੇਨਤੀ ਹੈ, ਇੰਸਟਾਗ੍ਰਾਮ ਆਈਡੀ ਬੋਲ ਦਿਓ ਬਾਈ।
ਨਵੀਂ ਸਿੱਧੂ ਜ਼ੀਰੋ ਤਿੰਨ।
ਦੇਖੋ ਕਿਵੇਂ ਹਲਕਿਆ ਪਿਆ।
ਉਹ ਹਲਕਿਆ ਨਹੀਂ ਵੈਸੇ, ਜ਼ਰੂਰੀ ਹੈ ਜੀ।
ਜ਼ਰੂਰੀ ਹੈ ਇੰਸਟਾਗ੍ਰਾਮ ਹੈ, ਇੰਸਟਾਗ੍ਰਾਮ ਤੇ ਹਰੇਕ ਨੂੰ ਅਪਡੇਟ ਰਹਿਣਾ ਚਾਹੀਦਾ। ਬਾਈ ਨੇ ਆਈਡੀ ਬੋਲਦੀ, ਜ਼ਰੂਰ ਬਾਈ ਨਾਲ ਕੰਟੈਕਟ ਕਰਿਓ। ਜੇ ਤੁਹਾਡਾ ਭਲਾ ਹੋਇਆ, ਜੇ ਭਲਾ ਹੋਇਆ ਸਾਨੂੰ ਜ਼ਰੂਰ ਦੱਸਣਾ ਹੈ, ਠੀਕ ਹੈ।
ਫੋਲੋ ਵੀ ਕਰਿਓ ਜੀ, ਫੋਲੋ ਵੀ ਕਰਿਓ ਜੀ। ਜ਼ਰੂਰ ਭਾਈ।
ਸਾਡੇ ਬੜੇ ਜਿਹੜੇ ਦੇਖ ਰਹੇ ਬੜੇ ਭਗਤ ਲੋਕ ਨੇ, ਕਹੇ ਮੰਨ ਲੈਂਦੇ ਸਾਡੀ ਗੱਲਬਾਤ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਜੀ, thank you, thank you. ਸੋ ਇਹ ਸੀ ਪੁਰਾਣੇ ਖੁੰਡ ਜਿਹਨਾਂ ਨਾਲ ਗੱਲਬਾਤ ਹੋਈ ਹੈ। ਤੇ ਇਧਰੋਂ ਮੇਰੀ ਉਹ ਵੀਰ ਨੂੰ ਬੇਨਤੀ ਹੈ, ਆ ਜਾ ਮੇਰਾ ਵੀਰ, ਆ ਜਾ, ਆ ਜਾ, ਭੱਜ ਭੱਜ ਭੱਜ। ਇਹ ਨਾ ਉਹ ਨਹੀਂ ਹੁੰਦੇ ਜਿਹੜੇ ਫਿਲਮਾਂ 'ਚ ਬਦਮਾਸ਼ ਗੁੰਡਾ ਟੱਚੀਆਂ ਮੇਰਾ ਵੀਰ, ਅੱਖਾਂ ਖੜੀਆਂ, ਵਾਲ ਖੜੇ। ਆ ਜਾ ਮੇਰਾ ਵੀਰ, ਇੱਧਰ ਆ ਜਾ। ਇਹ ਗੁੰਡਾ ਥੋੜਾ ਜਿਹਾ ਬੀਤਿਆ ਪਿਆ। ਨਾਮ ਕੀ ਜੱਟਾ ਨਾਮ?
ਜਗਸੀਰ ਸਿੰਘ
ਜਗਸੀਰ ਸਿੰਘ ਬਾਈ, ਕਿੱਥੋਂ ਆ? ਮਾਈਕ ਫੜ ਲਓ।
ਮੱਲ ਵਾਲੇ ਤੋਂ,
ਮੱਲ ਵਾਲਾ, ਇਹ ਕਿਹੜੀ?
ਰਾਮ ਰਾਮਾ ਮੰਡੀ ਕੋਲ।
ਰਾਮਾ ਮੰਡੀ ਕੋਲ। ਦੀਪਾ ਬੰਗੀ ਪਿੰਡ ਹੈ ਤੁਹਾਡੇ ਕੋਲ?
ਹਾਂ ਵਧੀਆ।
ਦੀਪਾ ਬੰਗੀ ਮੇਰੀ ਮਾਸੀ ਹੈ।
ਠੀਕ ਹੈ। ਕਿਹੜੇ ਘਰਾਂ 'ਚ ਕਿਹੜੇ ਘਰਾਂ 'ਚ ਦੱਸ?
ਹਾਂ ਹੈ ਗੁਰਜੀਤ ਸਰਪੰਚ ਕੇ ਜਾਣਦਾ?
ਜਾਣਦੇ ਤੈਨੂੰ? ਹਾਂ,
ਕਹਿ ਨਾ ਦੀ ਮੇਰਾ ਵੀਰ ਉਹਨਾਂ ਨੂੰ ਕੁਝ ਵੀ ਹੈ, ਆਪਾਂ ਤਾਂ ਭਰਾ ਹੋ ਗਏ ਇਹਦਾ ਮਤਲਬ। ਅੱਛਾ ਜਾਣਦਾ ਅਭੀ ਹੋਰੀ ਸਰ ਨੂੰ ਜਾਣਦਾ?
ਸਾਰਿਆਂ ਨੂੰ ਜਾਣਦਾ।
ਲੈ ਫਿਰ ਤਾਂ ਤੇਰੀ ਸਟੋਰੀ ਜ਼ਰੂਰ ਦੇਖਣਗੇ ਉਹ। ਇਹਦੇ ਲਈ ਵੀ ਸਨੈਪ ਬਣਾ ਲਈ, ਅਭੀ ਨੂੰ ਭੇਜਾਂਗੇ ਆਪਣੀ ਨੂੰ। ਹੋਰ ਦੱਸੋ ਬਈ, ਠੀਕ ਠਾਕ ਵਧੀਆ?
ਵਧੀਆ ਵਧੀਆ ਬਈ,
ਕਿਵੇਂ ਲੱਗਦੀ ਹੈ ਪਿੰਡਾਂ ਦੀ ਲਾਈਫ?
ਵਧੀਆ ਚੰਗਾ ਜਮਾਂ ਫੁੱਲ।
ਖੁਸ਼ ਹੋ? ਕਦੇ ਫੀਲ ਹੋਇਆ ਵੀ ਮਨ ਚਲੋ ਆਪਦੇ ਮਨ 'ਚ ਕਈ ਵਾਰੀ ਆ ਜਾਂਦਾ ਹੁੰਦਾ ਵੀ ਯਾਰ ਸ਼ਾਇਦ ਅਸੀਂ ਸ਼ਹਿਰਾਂ 'ਚ ਪਲੇ ਹੁੰਦੇ ਤਾਂ ਅਸੀਂ ਕਿਸੇ ਹੋਰ ਲੈਵਲ ਤੇ ਹੁੰਦੇ?
ਹਾਂ ਬਈ, ਪਿੰਡਾਂ 'ਚ ਬਹੁਤ ਨਜ਼ਾਰਾ।
ਕਿੱਦਾਂ ਦੇ ਨਜ਼ਾਰੇ ਲੈਣਾ?
ਪਿੰਡਾਂ 'ਚ ਖੁੱਲ੍ਹਾ ਥਾਂ ਯਾਰ, ਜਿੱਥੇ ਮਰਜ਼ੀ ਵਗ ਜਾਓ।
ਜਿੱਥੇ ਮਰਜ਼ੀ ਵਗ ਜਾਓ। ਇਹੋ ਜਿਹਾ ਖੁੱਲੇ ਥਾਵਾਂ 'ਚ ਕੀ ਕੀ ਕਰਦਾ ਮੇਰਾ ਵੀਰ?
ਦੱਸ ਤਾਂ ਬਹੁਤ, ਹੁਣ ਦੱਸ ਨਹੀਂ ਸਕਦਾ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੇਰਾ ਵੀਰ, ਆਪਾਂ ਤਾਂ ਵੈਸੇ ਪੁੱਛਿਆ। ਵਧੀਆ ਚੱਲਦੀ ਹੈ ਲਾਈਫ?
ਵਧੀਆ।
ਕੁਛ ਲਾਈਫ ਦੇ ਵਿੱਚ ਇਦਾਂ ਦਾ ਕੋਈ ਡ੍ਰੀਮ ਹੋਵੇ ਜਿਹਨੂੰ ਪੂਰਾ ਕਰਨਾ ਚਾਹੁੰਦੇ ਹੋ?
ਬਾਹਰ ਹੀ ਜਾਣਾ, ਡ੍ਰੀਮ ਤਾਂ ਬਾਹਰ ਹੀ ਹੈ ਬਾਈ।
ਬਾਹਰ ਜਾਣਾ ਹੈ। ਕਿਹੜੀ ਕੰਟਰੀ
ਅਮਰੀਕਾ, ਅਮਰੀਕਾ।
ਹੈ? ਪਹਿਲਾਂ ਅਮਰੀਕਾ ਹੋਰ ਹਿਸਾਬ ਨਾਲ ਆਇਆ ਸੀ।
ਨਹੀਂ
ਠੀਕ ਹੈ, ਚਲੋ ਵਧੀਆ ਗੱਲ ਹੈ, ਅਮਰੀਕਾ ਜਾਣਾ ਚਾਹੁੰਦੇ ਹੋ। ਕੀ ਸੋਚਿਆ ਕੀ ਯਾਰ, ਇਹ ਨਹੀਂ ਕਦੇ ਮਨ ਦੇ ਵਿੱਚ ਫੀਲ ਆਇਆ ਵੀ ਯਾਰ ਪੰਜਾਬ 'ਚ ਹੀ ਰਹਿ ਜਾਂਦੇ ਆ, ਕੁਛ ਨਹੀਂ ਹੁੰਦਾ, ਛੱਡ ਬਾਹਰ ਦਾ ਖਹਿੜਾ, ਦੋ ਦਿਨ ਪੇਕੇ ਲਾਇਆ ਨਹੀਂ?
ਯਾਰ,
ਇਹ ਤਾਂ ਜਜ਼ਬਾਤ ਹੋਰ ਆ ਗਏ ਸੀ ਬਾਹਰ ਨੂੰ।
ਆਏਂ ਆ ਬਈ, ਮਗਰ ਲੈਣ ਜ਼ਿੰਦਗੀ ਬਣ ਜਾਊ ਜਾਂ ਚੱਲ ਰੁਲਦੀ ਰੁਲ ਜਾਂਗੇ।
ਹੂੰ ਸਹੀ ਗੱਲ ਹੈ। ਇਹ ਸੋਚਣ ਲੱਗ ਗਏ ਯਾਰ ਯੂਥ।
ਸੋਚਣਾ ਪੈਂਦਾ ਬਈ।
ਹੂੰ ਇਹ ਹਾਲਾਤ ਬੰਦੇ ਨੂੰ ਮਜਬੂਰ ਕਰ ਦਿੰਦੇ ਆ ਜਾਂ ਬੰਦਾ ਆਪ ਹੀ ਹੋ ਜਾਂਦਾ ਉਹ ਜਿਹਾ?
ਹਾਲਾਤ ਹੀ ਕਰਦੇ ਮਜਬੂਰ ਬਈ।
ਹੂੰ ਸਿਆਣੀ ਗੱਲ ਕਹੀ ਹੈ ਵੈਸੇ ਮੇਰੇ ਵੀਰ ਨੇ। ਇੱਥੇ ਮੈਂ ਕਿਤੇ ਨਾ ਕਿਤੇ ਜ਼ਰੂਰ ਕਹੂੰਗਾ, ਜਿਹੜੇ ਤੁਸੀਂ ਵੀਡੀਓ ਵੀ ਦੇਖਦੇ ਹੋ, ਹੁਣ ਸਮਾਂ ਬਦਲ ਗਿਆ। ਇੱਕ ਸਮਾਂ ਸੀ ਜਦੋਂ ਕਹਿੰਦੇ ਸੀ ਵੀ ਆ ਜਵਾਕ ਪੰਜਾਬ ਨਹੀਂ ਫਿਰਦੇ ਆ, ਐ ਨਹੀਂ ਕਰਦੇ, ਬਾਹ ਨਹੀਂ ਕਰਦੇ, ਬਟ ਹੁਣ ਪੰਜਾਬ ਦਾ ਕੱਲਾ ਕੱਲਾ ਮੁੰਡਾ ਸੋਚਦਾ ਵੀ ਮੈਂ ਲਾਈਫ 'ਚ ਕੁਛ ਨਾ ਕੁਛ ਕਰਨਾ। ਵਧੀਆ ਲੱਗਦਾ ਮੇਰਾ ਵੀਰ ਹੈ ਨਾ, ਜਦੋਂ ਆਪਾਂ ਆਪਣੇ ਪਿੰਡਾਂ ਨੂੰ ਛੱਡ ਕੇ ਕਿਤੇ ਚੱਲ ਦੂਰ ਸਫ਼ਰਾਂ ਤੇ ਜਾਂਦੇ ਹਾਂ, ਮਿਹਨਤਾਂ ਕਰਦੇ ਹਾਂ, ਬੜੀ ਖੁਸ਼ੀ ਮਿਲਦੀ ਹੈ ਸਾਨੂੰ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਕਰੇ ਤੁਸੀਂ ਜ਼ਰੂਰ ਤਰੱਕੀਆਂ ਕਰੋ। ਠੀਕ ਹੈ, ਮੱਲ ਵਾਲੇ ਦਾ ਨਾਂ ਰੋਸ਼ਨ ਕਰਨਾ, ਖੁੱਲੇ ਵਿਹੜੇ ਦਾ ਬਹੁਤਾ ਯੂਜ਼ ਨਹੀਂ ਕਰਨਾ।
ਠੀਕ ਹੈ।
ਸੋ ਹੋਰਾਂ ਬੱਚਿਆਂ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ ਤੇ ਤੁਸੀਂ ਖੜੇ ਹੋ ਜਰਾ ਜੀ। ਇਹ ਸਲੋ ਮੋਸ਼ਨ ਦੇ ਤੁਹਾਡੀ। ਸਤਿ ਸ੍ਰੀ ਅਕਾਲ ਜੀ। ਨਾਮ ਕੀ ਹੈ ਤੁਹਾਡਾ ਜੀ?
ਵਿਪਨਪ੍ਰੀਤ ਕੌਰ। ਵਿਪਨਪ੍ਰੀਤ ਕੌਰ।
ਵਿਪਨਪ੍ਰੀਤ ਕੌਰ ਜੀ। ਤੁਸੀਂ ਮਹਾਰਾਜ ਜੀ ਕਿੱਥੋਂ?
ਨੱਤ ਤਲਵੰਡੀ ਸਾਹਿਬ।
ਤੁਸੀਂ ਐਵੇਂ ਕਰੋ, ਕੈਮਰੇ ਵੱਲ ਨਾ ਦੇਖਿਓ, ਆਹ Snapchat ਵੱਲ ਦੇਖੋ ਪਹਿਲਾਂ ਇੱਧਰ। ਇਹ ਪੱਕੀ Snapchat ਹੀ ਹੈ ਜੀ। ਮੈਂ ਦੋ ਮਿੰਟਾਂ ਬਾਅਦ ਦੇਖਦਾ ਤਾਂ ਫੋਨ ਜਾਣਾ, ਮੈਨੂੰ ਦੇਖ ਕੇ ਬੇਰੈਂਜ ਕਰ ਲੈਂਦੀ ਹੈ, ਨਹੀਂ ਉਹਦੀ ਲੱਗ ਜਾਂਦੀ ਫਿਰ ਬਣਾਉਣ ਦੀ।
नहीं नहीं, मैंने भी बनाई, उन्हें बनाई है।
ਗਲਤੀ ਹੋ ਗਈ ਪੁੱਛ ਕੇ। ਤੁਹਾਡੇ ਕੀ ਸ਼ੌਂਕ ਹੈ ਜੀ?
ਸ਼ੌਂਕ ਘੁੰਮਣਾ ਵਧੀਆ ਲੱਗਦਾ ਹੈ ਅਤੇ ਮੇਕਅਪ ਵੱਲ ਜ਼ਿਆਦਾ ਇੰਟਰਸਟ ਹੈ।
ਤੁਹਾਡੇ ਤੱਕ ਆਵਾਜ਼ ਆਉਂਦੀ ਹੈ ਜੀ? ਇਹ ਸਪੀਕਰ ਦੀ ਥੋੜੀ ਆਵਾਜ਼ ਖੁੱਲ ਸਕਦੀ ਹੈ ਜੀ? ਥੋੜਾ ਉੱਚੀ ਬੋਲੋ ਜੀ।
ਘੁੰਮਣਾ ਵਧੀਆ ਲੱਗਦਾ।
ਖੁੰਡ ਸਾਹਿਬ ਆਵਾਜ਼ ਆ ਗਈ? ਦੇਖ ਕਿਵੇਂ ਖੁਸ਼ ਹੋਇਆ। ਖੁੰਡ ਨੂੰ ਆਵਾਜ਼ਾਂ ਚਾਹੀਦੀਆਂ ਨੇ। ਅੱਖਾਂ ਦੇਖ ਅੱਖਾਂ ਹੈ, ਸਭ ਨੂੰ ਸੁਣਨਾ ਚਾਹੀਦਾ ਹੈ, ਖੁੰਡ ਨੂੰ ਵੀ ਸੁਣਨਾ ਚਾਹੀਦਾ ਹੈ।
ਇਹ ਤਾਂ ਸੁਣਿਆ ਵੀ ਸਾਰਿਆਂ ਨੂੰ ਹੀ, ਸੁਣਿਆ ਵੀ ਸਾਰਿਆਂ ਨੂੰ ਫਿਰ।
ਪੁਰਾਣਾ ਖੁੰਡ ਆ ਸਾਡਾ। ਠੀਕ ਹੈ ਜੀ, ਤੁਹਾਡਾ ਸ਼ੌਂਕ ਹੈ ਘੁੰਮਣਾ ਫਿਰਨਾ ਜੀ।
ਹਾਂਜੀ।
ਲਾਈਫ ਦੇ ਵਿੱਚ ਇਹੋ ਜਿਹਾ ਕੀ ਡ੍ਰੀਮ ਰੱਖਿਆ ਜਿਹਨੂੰ ਪੂਰਾ ਕਰਨਾ ਚਾਹੁੰਦੇ ਹੋ?
ਪੇਰੈਂਟਸ ਦਾ ਨਾਮ ਹੋਵੇ ਵਧੀਆ।
ਹੁਣ ਪੇਰੈਂਟਸ ਦਾ ਨਾਮ ਕੀ ਹੈ ਜੀ?
ਮਤਲਬ
ਅੱਛਾ, ਨਾਮ ਰੌਸ਼ਨ ਕਰਨਾ ਚਾਹੁੰਦੇ ਹੋ ਜੀ, ਪਰ ਗੈਪ ਨਾ ਦੋ ਨਾ ਜੀ।
ਹਾਂਜੀ।
ਨਾਮ ਰੌਸ਼ਨ ਕਰਨਾ ਚਾਹੁੰਦੇ ਹੋ, ਬਹੁਤ ਚੰਗੀ ਗੱਲ ਹੈ। ਕਿਹੜੇ ਫੀਲਡ 'ਚ ਨਾਮ ਰੌਸ਼ਨ ਕਰਨਾ ਚਾਹੁੰਦੇ ਹੋ?
As a artist.
ਕੀ ਬਾਤ ਹੈ, ਐਜ਼ ਆਰਟਿਸਟ। ਕਿਹੜੀ ਇੰਡਸਟਰੀ 'ਚ ਜਾਣਾ ਚਾਹੁੰਦੇ ਹੋ ਐਜ਼ ਆਰਟਿਸਟ ਜੀ? ਮੈਮ ਕੁਰਸੀ ਲਵਾ ਦਿਓ, ਹੱਥਾਂ ਤੱਕ ਦੱਸਣਗੇ ਜੀ, ਹੌਲੀ ਹੌਲੀ ਪੁੱਛ ਕੇ ਜਾਵਾਂਗੇ ਜੀ। ਮਤਲਬ ਸੋਚਿਆ ਕੀ ਹੈ ਜੀ?
Makeup ਮੇਕਅਪ.
ਅੱਛਾ, ਮੇਕਅਪ ਦੇ ਵਿੱਚ ਅੱਗੇ ਜਾਣਾ ਚਾਹੁੰਦੇ ਹੋ, ਬਹੁਤ ਤਕੜੀ ਗੱਲ ਹੈ।
ਹਾਂਜੀ।
ਵੈਸੇ ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਜਿੱਥੇ ਤੁਸੀਂ ਬੈਠੇ ਹੋ ਇੱਥੋਂ ਬਹੁਤ ਬੱਚੇ ਸਿੱਖ ਕੇ ਬਹੁਤ ਬਹੁਤ ਤਕੜੇ ਤਕੜੀਆਂ ਬੁਲੰਦੀਆਂ ਤੇ ਗਏ ਆ ਜੀ। ਔਰ ਇਹਨੇ ਕਿ ਇਦਾਂ ਦਾ ਬ੍ਰਾਂਡ ਹੈ, ਇੱਕ ਇਦਾਂ ਦਾ ਨਾਮ ਹੈ ਜਿਹਦਾ ਸੌ ਪਲੱਸ ਜੇ ਇੰਸਟੀਚਿਊਟ ਖੁੱਲਿਆ ਇੱਥੇ ਨਾ, ਬ੍ਰਾਂਚ ਇੱਕ ਖੋਲ੍ਹਣੀ ਔਖੀ ਹੋ ਜਾਂਦੀ ਹੈ, ਤੇ ਇਹਨਾਂ ਦੇ ਵਾਹਿਗੁਰੂ ਦੀ ਮਿਹਰ ਹੈ ਹਨਾ ਵੀ ਸੌ ਤੋਂ ਪਲੱਸ ਇਹਨਾਂ ਦੀ ਬ੍ਰਾਂਚ ਹੈ। ਖੁਸ਼ੀ ਮਿਲਦੀ ਇੱਥੇ ਪੜ੍ਹ ਕੇ ਜੀ?
ਹਾਂਜੀ, ਬਹੁਤ।
ਕੋਈ ਸੁਪਨਾ, ਕੋਈ ਇਦਾਂ ਦਾ ਸਮਾਂ ਹੈ ਜਦੋਂ ਤੁਹਾਡਾ ਕੋਈ ਸੁਪਨਾ ਥੋੜਾ ਜਿਹਾ ਟੁੱਟਿਆ ਹੋਵੇ ਜੀ?
ਹਜੇ ਤੱਕ।
ਚਲੋ ਵਾਹਿਗੁਰੂ ਦੀ ਮਿਹਰ ਹੈ, ਕਦੇ ਟੁੱਟੇ ਵੀ ਨਾ ਜੀ। ਅਸੀਂ ਇਹ ਦੁਆ। ਪਰਿਵਾਰ ਚ ਕੌਣ ਕੌਣ ਹੈ ਜੀ?
ਮੰਮੀ, ਪਾਪਾ, ਦਾਦੀ, ਦਾਦਾ।
ਹੋਰ ਕੌਣ ਹੈ ਜੀ?
ਦਾਦੀ, ਦਾਦਾ, ਗ੍ਰੈਂਡ ਪੇਰੈਂਟਸ।
ਸਾਰੇ ਸਟੈਪ ਬਾय ਸਟੈਪ ਗਣਾਓ ਜੀ।
Mother, father.
ਨਹੀਂ ਨਹੀਂ, ਪਹਿਲਾਂ ਮਦਰ ਨਹੀਂ ਆ ਸਕਦੀ ਜੀ, ਮਾੜਾ ਜਿਹਾ ਦਿਮਾਗ ਤੇ ਜ਼ੋਰ ਮਾਰੋ ਜੀ। ਪਹਿਲਾਂ ਕੌਣ ਆਇਆ ਜੀ?
ਫਾਦਰ।
ਪਹਿਲਾਂ ਦਾਦਾ ਹੈ।
ਯਾਰ।
ਮੇਰਾ ਸ਼ੇਰ ਥੋੜਾ ਜਿਹਾ ਪਹਿਲਾਂ ਕੌਣ ਆਇਆ ਜੀ?
Grandfather, grandmother, father, mother, sister.
ਹੂੰ
Sister ਬਾਹਰ ਗਈ ਹੋਈ ਆ।
ਚਲੋ ਚੰਗੀ ਗੱਲ ਹੈ ਜੀ। ਇਸ ਤੋਂ ਬਾਅਦ ਜੀ ਹੈਂ ਉਹ ਤੂੰ ਆਈ ਤਾਂ ਹੈਗੀ, ਤੂੰ ਵੀ ਆਇਆ ਮੇਰਾ ਸ਼ੇਰ ਹੈ।
ਕੋਈ ਨਹੀਂ ਹੈ। ਮੀ ਕਹਿਤਾ ਨਾ, ਮੀ ਕਹਿ ਦਿੱਤਾ ਮੈਂ।
ਅੱਛਾ ਮੀ ਮੀ ਫਿਰ ਤੁਸੀਂ ਇੰਗਲਿਸ਼ ਚ ਕਹਿਤਾ ਨਾ ਜੀ।
ਹਾਂਜੀ।
ਪੜ੍ਹੇ ਲਿਖੇ ਬੱਚੇ, ਪੜ੍ਹੇ ਲਿਖੇ ਗੱਲਾਂ ਬਾਤਾਂ, ਚਲੋ ਕੋਈ ਗੱਲ ਨਹੀਂ, ਚੰਗਾ ਲੱਗਦਾ ਤੁਹਾਨੂੰ ਮਿਲ ਕੇ ਜੀ, ਜਦੋਂ ਤੁਸੀਂ ਚੰਗੇ ਚੰਗੇ ਗੱਲਾਂ ਬਾਤਾਂ ਕਰਦੇ ਹੋ, ਵਧੀਆ ਖੁਸ਼ੀ ਮਿਲੀ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਤਾੜੀਆਂ ਲਾ ਦਿਓ ਵੀ ਇਸ ਕੁੜੀ ਲਈ ਵੀ। ਸੋ ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਆਂ ਤੇ ਮੇਰੀ ਬੇਨਤੀ ਹੈ ਵੀ ਜਦੋਂ ਵੀ ਸ਼ੋਅ ਚੱਲਦਾ ਹੁੰਦਾ ਸਦਮੇ ਚੋਂ ਬਾਹਰ ਆਇਆ ਕਰੋ। ਹੁਣ ਸਦਮਾ ਕਿਸ ਗੱਲ ਦਾ ਲੱਗਿਆ, ਆਪਾਂ ਬੱਚੇ ਨਾਲ ਗੱਲਬਾਤ ਕਰਦੇ ਆਂ। ਰਾਜੇ ਖੜੇ ਹੋ ਜੀ। ਤੁਹਾਡਾ ਨਾਮ ਕੀ ਹੈ ਜੀ?
ਰਾਜਨਦੀਪ ਕੌਰ।
ਰਾਜਨਦੀਪ ਕੌਰ।
ਹਾਂਜੀ।
ਤੁਸੀਂ ਕਿੱਥੋਂ ਜੀ?
ਘੁੱਦੂ ਵਾਲਾ।
ਕੁੱਦੂ ਵਾਲਾ ਤੋਂ।
ਹਾਂਜੀ।
ਇਹ ਕਿਹੜੀ ਸਾਈਡ ਆ ਗਿਆ ਜੀ?
ਇਹ ਮਾਨਸਾ ਏਰੀਆ ਸੀ।
ਅੱਛਾ ਤੁਸੀਂ ਮਾਨਸੇ ਤੋਂ ਜੀ।
ਹਾਂਜੀ।
ਇਹ ਸਾਰੇ ਆਪਣੇ ਏਰੀਏ ਦੇ ਹੈ ਜੀ, ਚੰਗੀ ਗੱਲ ਹੈ। ਮਾਨਸੇ ਨੂੰ ਤੁਹਾਨੂੰ ਪਤਾ ਪਹਿਲਾਂ ਕੀ ਕਿਹਾ ਜਾਂਦਾ ਸੀਗਾ ਜੀ? ਬੈਕਵਰਡ।
ਉਹ ਤਾਂ ਹੁਣ ਵੀ ਆ, ਹੁਣ ਵੀ ਆ।
ਹੈਂ, ਰਾਤੀ ਬੇਇੱਜ਼ਤੀ। ਮੈਂ ਤਾਂ ਮੋਟੀਵੇਸ਼ਨ ਲੈਕਚਰ ਦੇਣਾ ਸੀ। ਚਲੋ ਹੁਣ ਤਰੱਕੀ ਕਰਦਾ ਜਾ ਰਿਹਾ ਜੀ, ਕਿਉਂਕਿ ਮਾਨਸੇ ਤੋਂ ਕੁੜੀਆਂ ਉੱਠ ਕੇ ਇੱਥੇ ਤੱਕ ਆਈਆਂ ਨੇ ਜੀ, ਤਾਂ ਕਰਕੇ।
ਹੌਲੀ ਹੌਲੀ। ਹਾਂਜੀ।
ਪਲੱਸ ਟੂ ਕਿਹੜੇ ਸਟਰੀਮ ਨਾਲ ਕੀਤੀ ਹੈ ਜੀ?
Non medical.
Non medical. ਕਦੋਂ ਪਾਸ ਆਊਟ ਕਦੋਂ ਜੀ?
Last year.
Last year ਹੀ ਪਾਸ ਆਊਟ ਹੋ। ਵਧੀਆ,
ਆਹੀ ਸਾਲ, ਮਤਲਬ ਆਹੀ ਸਾਲ ਕੀਤੀ ਆ ਮੈਂ। ਆਹੀ ਸਾਲ।
ਦੋ ਹਜ਼ਾਰ ਪੱਚੀ ਦੇ ਵਿੱਚ ਪਾਸ ਆਊਟ ਹੋ ਜੀ।
ਹਾਂਜੀ ਹਾਂਜੀ, ਆਹੀ ਸਾਲ ਕੀਤੀ।
ਠੀਕ ਹੈ। ਕਿਹੜੇ ਸਕੂਲ ਚੋਂ ਪੜ੍ਹੇ ਹੋ ਜੀ?
ਪੰਜਾਬ ਕਨਵੈਂਟ।
ਪੰਜਾਬ ਕਨਵੈਂਟ ਦੇ ਵਿੱਚ। ਪਰਿਵਾਰ ਦੇ ਵਿੱਚ ਕਿੰਨੇ ਜਾਣੇ ਹੋ ਜੀ?
ਅਸੀਂ ਵੈਸੇ ਤਾਂ ਛੇ ਜਾਣੇ ਆ, ਬਟ ਸਿਸਟਰ the marriage ਹੋ ਗਈ, ਹੁਣ ਪੰਜ।
ਡੰਗਰ ਪਸ਼ੂ ਰੱਖਦੇ ਹੋ ਜੀ?
ਹਾਂਜੀ।
ਕਿੰਨੇ ਡੰਗਰ ਪਸ਼ੂ ਹੈ ਜੀ?
ਸਾਡੇ ਅੱਠ ਨੌ ਹੋਣਗੇ।
ਸਾਰੇ ਗਿਣਾਓ ਜੀ। ਇਹ ਤਾਂ ਪੁੱਛ ਰਹੇ ਆ, ਇਹ ਤਾਂ ਪੁੱਛਿਆ ਪਤਾ ਕੀ, ਅਸੀਂ ਉਧਰ ਮੰਨ ਲਓ ਚਲੋ ਕੋਈ ਕੰਮ ਧੰਦਾ ਕੋਰਨ ਤੁਹਾਨੂੰ ਕਹਿ ਤਾਂ ਦੇਵਾਂਗੇ ਵੀ ਇੰਨਾ ਦੁੱਧ ਜਿਹੜੀ ਲੀਟਰ ਸਪਲਾਈ ਕਰਦਿਆ ਕਰੋ ਜੀ। ਸਭ ਤੋਂ ਜਿਹੜਾ ਪਹਿਲਾ ਡੰਗਰ ਉਹਦਾ ਨਾਮ ਕੀ ਹੈ ਜੀ?
ਨਾਮ ਨਹੀਂ ਰੱਖੇ ਅਸੀਂ।
ਦੁੱਧ ਵਾਲੀਆਂ ਝੋਟੀਆਂ ਕਿੰਨੀਆਂ ਨੇ ਜੀ?
ਦੁੱਧ ਵਾਲੀਆਂ ਸਾਡੇ ਮਤਲਬ ਦੁੱਧ ਸੂਣ ਵਾਲੀਆਂ ਨੇ ਉਹ, ਮਤਲਬ ਦਿੰਦੀ ਇੱਕ ਗਾਂ ਆ।
ਕੱਲੀ ਗਾਂ ਗਾਂ ਜਿਹੜੀ ਦੁੱਧ ਹੁੰਦੀ ਹੈ ਜੀ।
ਹਾਂਜੀ।
ਸੂਣ ਵਾਲੀਆਂ ਕਿੰਨੀਆਂ ਨੇ ਜੀ?
ਸੂਣ ਵਾਲੀਆਂ ਸਾਡੇ ਦੋ ਨੇਗੀਆਂ, ਇੱਕ।
ਦੋ ਸੂਣ ਵਾਲੀਆਂ ਹੋ ਗਈਆਂ ਜੀ, ਤੀਜੀ ਗਾਂ ਹੋ ਗਈ ਜੀ, ਤਿੰਨ,
ਹਾਂਜੀ, ਇੱਕ ਗਾਂ ਹੋ ਗਈ, ਦੋ ਸਾਡੇ ਕੱਟੀਆਂ ਨੇ ਛੋਟੀਆਂ,
ਦੋ ਕੱਟੀਆਂ ਪੰਜ ਜੀ,
ਤੇ ਦੋ ਸਾਡੇ ਬੱਚੀਆਂ ਨੇ।
ਦੋ ਬੱਚੀਆਂ ਸੱਤ ਜੀ।
ਬਸ।
ਇਹ ਪਹਿਲਾਂ ਅੱਠ ਨਹੀਂ ਗਿਆ ਸੀ,
ਉਹ ਅਸੀਂ ਮੈਂ ਭੁੱਲ ਗਈ ਸੀ ਕਿ ਅਸੀਂ ਵੇਚਤੀ ਉਹਨੂੰ ਪਿੱਛੇ ਜਿਹੇ ਸੂਈ ਸੀ।
ਕੱਲ ਹੀ ਵੇਚੇ। ਕਿੰਨੇ ਦੀ ਵਿਕੀ ਹੈ ਜੀ?
ਉਹ I think eighty five plus ਸੀ।
ਪਚਾਸੀ ਦੀ। ਮੈਂ ਤਾਂ ਵਧੀਆ ਤੀ ਫਿਰ ਤਾਂ ਝੋਟੀ ਜੀ, ਚੰਗੀ ਗੱਲ ਹੈ।
ਹਾਂਜੀ।
ਕਿਵੇਂ ਆ ਕਹਿਣਾ ਕਹੇ ਜਿਹੇ ਕਬੀਲਦਾਰ ਦੀ ਗੱਲਾਂ ਚੱਲ ਰਹੀਆਂ ਨੇ। ਡੰਗਰ ਪਸ਼ੂ ਮਿੱਤਰੋ ਆਪਣੇ ਘਰ ਦੀ ਹੁੰਦੇ ਆ, ਤਾਂ ਕਰਕੇ ਛੇੜ ਲੈਣੇ। ਵਧੀਆ ਚੱਲਦੀ ਹੈ ਲਾਈਫ ਦੀ।
ਹਾਂਜੀ।
ਬੈਸਟ ਫਰੈਂਡ ਕਿਹੜੀ ਹੈ ਤੁਹਾਡੀ ਜੀ? ਦੁਬਾਰੇ ਗੱਲ ਫੇਰ ਤੁਹਾਡੇ ਤੇ ਆ ਗਈ ਹੁਣ। ਇਹਦੀ ਖਾਸ ਗੱਲ ਦੱਸਣੀ ਵੀ ਇਸ ਗੱਲੋਂ ਕਰਕੇ ਸਾਡੀ ਮੇਰੀ ਬੈਸਟ ਫਰੈਂਡ ਬਣੀ ਐ ਐਜ਼ ਕੰਪੇਅਰ ਟੂ ਦੂਜਿਆਂ ਨਾਲ।
ਸਰ, ਇਹ ਬਹੁਤ ਸਪੋਰਟਿਵ ਆ, ਇਹਨੇ ਹਰ ਜਗ੍ਹਾ 'ਤੇ ਮੈਨੂੰ ਸਪੋਰਟ ਕੀਤਾ ਵਾ।
ਇਹ ਉਹੀ ਤਾਂ ਇਸ ਨੇ ਕਿਹਾ ਸੀ ਵੀ ਮੇਰੇ ਨਾਲ ਖੜਦੀ ਹੈ ਕੁੜੀ।
ਨਹੀਂ, ਉਹ ਤਾਂ
ਅੱਛਾ ਇਹ ਸਪੋਰਟ ਵਾਲੀ ਆ ਗਈ ਜੀ, ਠੀਕ ਹੈ। ਇਹ ਤੁਹਾਡੇ ਨਾਲ ਸਪੋਰਟ ਕਰਦੀ ਹੈ ਹਰੇਕ ਚੀਜ਼ ਨੂੰ। ਪਹਿਲੀ ਖਾਸ ਗੱਲ। ਦੂਜੀ ਖਾਸ ਗੱਲ ਜੀ?
ਦੇਖੀ ਦੇਖੀ ਇੱਧਰ ਇੱਧਰ ਨਾ ਜੀ ਕੈਮਰੇ 'ਚ ਚਿਹਰਾ ਨੋਟ ਹੋਇਆ ਹੋਵੇ ਨਾ, ਇਹਨੂੰ ਇਹ ਸੀ ਮੇਰੀ ਬੜਿਆਈ ਹੋ ਰਹੀ ਹੈ, ਦੇਖੀ ਐ। ਕੋਈ ਗੱਲ ਨੀ। ਮੈਨੂੰ ਪਤਾ ਵੀ ਕੁੜੀਆਂ ਬੜੇ ਦੀ ਭੁੱਖੀਆਂ ਹੁੰਦੀਆਂ ਨੇ ਜੀ, ਕੋਈ ਗੱਲ ਨਹੀਂ। ਹਾਂਜੀ, ਦੂਜੀ ਖਾਸ ਗੱਲ ਜੀ ਇਹਨਾਂ ਦੀ?
ਸਰ, ਇਹ ਹਰ ਚੀਜ਼ 'ਚ ਮੇਰੀ ਹੈਲਪ ਕਰਦੇ, ਜੋ ਕੰਮ ਮੈਥੋਂ ਨਹੀਂ ਹੋ ਰਿਹਾ ਹੁੰਦੇ ਮੈਨੂੰ ਸਿਖਾਉਂਦੀ ਹੈ ਵੀ ਇੱਦਾਂ ਕਰੇ, ਮੇਰੀ ਹੈਲਪ ਕਰਦੀ ਆ।
ਤੀਜੀ ਖਾਸ ਗੱਲ ਇਹਦੀ ਜੀ?
ਜੀ ਸਰ।
ਓਏ ਇਸ਼ਾਰੇ ਨਹੀਂ ਮਾਰਨੇ, ਤਾਰੀਫ ਦੇ ਆਪਦੇ ਆਪ ਕਰੋ, ਕੋਈ ਤਾਰੀਫ ਜਿੰਨੀ ਕਰਨੀ ਉਹਨੇ। ਕੋਈ ਮਾੜੀ ਗੱਲ ਲੱਗਦੀ ਵੀ ਵੀ ਇਸ ਗੱਲ ਮੈਨੂੰ ਬਾਹਲੀ ਇਰੀਟੇਟ ਕਰਦੀ ਹੈ?
ਵੈਸੇ ਤਾਂ ਸਰ ਵਧੀਆ, ਬਟ ਗੁੱਸਾ ਥੋੜ੍ਹਾ ਜਲਦੀ ਕਰ ਜਾਂਦੀ ਹੈ ਮੇਰੀ ਗੱਲ ਦਾ।
ਗੁੱਸਾ ਜਲਦੀ ਕਰਦੀ, ਮਤਲਬ ਕਿਹੜੀ ਗੱਲ ਤੇ ਜ਼ਿਆਦਾ ਤੁਸੀਂ ਗੁੱਸਾ ਕਰਾਉਂਦੇ ਹੋ ਫਿਰ ਜੀ?
ਨਹੀਂ, ਮੈਂ ਥੋੜ੍ਹਾ ਜਿਹਾ ਉੱਚੀ ਬੋਲ ਪਈ ਗੁੱਸਾ ਕਰ ਜੂਗੀ, ਫਿਰ ਮੇਰੇ ਨਾਲ ਬੋਲਦੀ, ਮੈਨੂੰ ਬੁਲਾਉਣੀ ਪੈਂਦੀ ਆ।
ਮਤਲਬ ਬੁਲਾਉਣੇ ਪਹਿਲਾਂ ਤੁਸੀਂ ਹੋ, ਇਹ ਗੁੱਸੇ ਕਰਦੀ ਹੈ ਜੀ। ਫਿਰ ਕਦੇ ਐ ਨਹੀਂ ਵੀ ਯਾਰ ਛੱਡ ਯਾਰ, ਮੈਂ ਤੋਂ ਬਾਅਦ ਉੱਚਾ ਹੀ ਨਹੀਂ ਬੋਲਦੀ?
ਨਹੀਂ।
ਛੱਡਦੇ ਤੁਸੀਂ ਵੀ ਨਹੀਂ, ਹੈਂਡ ਤੁਹਾਡੀ ਵੀ ਕੱਬੀ ਹੈ, ਗੁੱਸਾ ਕਰਨ ਨੂੰ ਵੀ ਨਹੀਂ ਹਟਦੀ। ਤੁਸੀਂ ਗੁੱਸਾ ਕਿਉਂ ਕਰਦੇ ਰਾਜੇ? ਫਿਰ ਕਦੇ ਐ ਨਹੀਂ ਹੋਇਆ ਵੀ ਯਾਰ ਚੱਲ ਮੇਰੀ ਸਹੇਲੀ ਹੈ ਵੀ ਛੱਡ, ਕਾਹਨੂੰ ਗੁੱਸਾ ਕਰਨਾ, ਬਿਨਾਂ ਕਹੇ ਖੜੀ ਹੋ ਜਾਂਦੀ ਹੈ, ਰਿਸਪੈਕਟ ਹੀ ਬਾਹਲੀ ਹੈ।
ਬੈਠ ਗਈ ਸਰ।
ਨਹੀਂ ਨਹੀਂ ਨਹੀਂ, ਖੜ ਕੇ ਗੱਲ ਕਰੋ ਮਹਾਰਾਜ ਜੀ, ਹੁਣ ਤਾਂ ਕੋਈ ਗੱਲ ਨਹੀਂ। ਦੱਸੋ ਜੀ, ਕਦੇ ਐ ਹੋਇਆ ਵੀ ਯਾਰ ਮੈਂ ਕਿਉਂ ਗੁੱਸਾ ਕਰਦੀ ਹਾਂ, ਵੀ ਵਿਚਾਰੀ ਚਿਹਰਾ ਦੇਖੋ ਕਿੰਨਾ ਤਰਸ ਵਾਲਾ ਚਿਹਰਾ ਜੀ।
ਇਹ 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 ਉੱਚੀ ਕਿਉਂ ਬੋਲਦੀ ਹੈ ਸਰ?
ਤੁਸੀਂ ਉੱਚੀ ਕਿਉਂ ਬੋਲਦੇ ਫਿਰ ਜੀ?
ਸਰ, ਉਹ ਬੋਲਿਆ ਜਾਂਦਾ, ਹੈਬਿਟ ਬਣੀ ਹੋਈ ਨਾ ਘਰੇ ਅਸੀਂ ਉੱਚੀ ਗੱਲ ਕਰਦੇ ਹਾਂ।
ਮੇਰੀ ਵੀ ਹੈਬਿਟ ਹੈ ਸਰ ਗੁੱਸਾ ਕਰਨ ਦੀ।
ਇਹਦਾ ਕੰਮ ਉਲਝ ਗਿਆ ਜੀ ਫਿਰ। ਹੁਣ ਆਪਾਂ ਅੱਜ ਸੋਲਵ ਕਰਾ ਕੇ ਜਾਣਾ, ਜਿਹੜਾ ਮੇਨ ਮਸਲਾ ਜੀ, ਵੀ ਕੱਲ ਨੂੰ ਕਹੋ ਵੀ ਹਾਂ ਜੇ ਤੁਸੀਂ ਗੁੱਸ-
ਨਹੀਂ ਸਰ, ਮੈਂ ਗੁੱਸਾ ਕਰ ਲੈਂਦੀ ਪਰ ਮੈਂ ਨਾ ਅਰਜੁਨ ਕਰਦੀ, ਮੈਂ ਚੁੱਪ ਕਰ ਜਾਂਦੀ ਹਾਂ ਉੱਥੇ ਹੀ।
ਹਾਂ, ਗੁੱਸਾ ਕਰਕੇ ਚੁੱਪ ਕਰ ਜਾਂਦੀ, ਮੈਨੂੰ ਬੁਲਾਉਣਾ ਛੱਡ ਦਿੰਦੀ ਆ।
ਬੜੀ ਬਹਾਦਰੀ ਦੀ ਗੱਲ ਹੈ।
ਬਟ ਬਸ ਮੈਂ ਤਾਂ ਪੰਜ ਮਿੰਟ ਨਹੀਂ ਬੋਲੂ, ਦਸ ਮਿੰਟ ਨਹੀਂ ਬੋਲੂ, ਫਿਰ ਤਾਂ ਬੋਲ ਕੇ
ਅੱਜ ਤੁਹਾਨੂੰ ਵੀ ਐਵਰੇਜ ਪਤਾ ਹੁੰਦੇ ਵੀ ਦਸ ਮਿੰਟ ਹੀ ਬੋ- ਨਹੀਂ ਬੋਲਦੀ, ਇਸ ਤੋਂ ਬਾਅਦ
ਨਹੀਂ, ਫਿਰ ਮੈਂ ਆਪ ਬੁਲਾ ਲੈਂਦੀ ਹਾਂ, ਮੈਨੂੰ ਪਤਾ ਮੈਂ ਬੁਲਾਉਂਗੀ ਇਹ ਬੋਲ ਪਊਗੀ, ਫਿਰ ਇਹ ਗੁੱਸਾ ਨਹੀਂ ਰਹਿੰਦਾ।
ਤੁਹਾਨੂੰ ਐ ਨਹੀਂ ਲੱਗਦਾ ਵੀ ਯਾਰ ਮੈਂ ਆਪ ਬੁਲਾ ਲਾਂ, ਕਿੱਡੀ ਗੱਲ ਹੈ?
ਬੁਲਾਉਣੀ ਹੁੰਦੀ ਹੈ ਸਰ।
ਬੁਲਾ ਲੈਂਦੀ ਜ਼ਿਆਦਾਤਰ।
ਜ਼ਿਆਦਾਤਰ ਤੁਸੀਂ ਬੁਲਾਉਣੇ ਜੀ। ਉਹ ਹੁਣ ਤਾਂ ਨਹੀਂ ਕਰਦੇ ਕਦੇ, ਮਤਲਬ ਮੇਰੇ ਕਰਕੇ ਮਾੜਾ ਬੜਾ ਤਰਸ ਖਾ ਲਓ ਤੇ ਵਿਚਾਰੀ ਦੀ ਜੀ, ਵੀ ਛੱਡ ਗੁੱਸੇ ਗ- ਅਗਲੇ ਦਾ ਖੈ- ਖਹਿੜਾ ਜੀ?
ਨਹੀਂ ਸਰ।
ਛੱਡਦੀ ਇਹ ਵੀ ਨਹੀਂ ਹੈਗੀ ਜੀ। ਤੁਸੀਂ ਉੱਚੀ ਬੁਲਾਉਣਾ ਛੱਡੋਗੇ ਜੀ? ਇਹ ਲੋਟਰੀਆਂ ਦਾ ਕੰਮ, ਤੁਸੀਂ ਬੈਠ ਹੀ ਜਾਓ ਜੀ। ਇਹ ਮਸਲਾ ਵੱਡਾ ਹੈ, ਉਲਝ ਨਹੀਂ ਸਕਦਾ, ਪੰਜਾਬ ਦਾ ਵੱਡਾ ਮੁੱਦਾ ਹੈ। ਇਹ ਤਾਂ ਰਿਹਾ ਮਿੱਤਰੋ ਹਾਸੇ ਨਾਲ ਹਾਸਾ, ਪਰ ਹੁਣ ਮੈਂ ਇੱਕ ਤੁਹਾਡੇ ਨਾਲ ਜ਼ਰੂਰ ਮੁੰਡਿਆਂ ਦਾ ਵੀ ਪੁਆਇੰਟ ਵੀ ਮੈਂ ਸੁਣਨਾ ਚਾਹੁੰਦਾ ਉਸ ਚੀਜ਼ ਪ੍ਰਤੀ ਤੇ ਕੁੜੀਆਂ ਦਾ ਵੀ ਸੁਣਨਾ ਚਾਹੁੰਦਾ। ਮੈਨੂੰ ਲੱਗਦਾ ਵੀ ਇਸ ਜੇ ਆਪਾਂ ਹਾਸਾ ਖੇਡਾ ਕੀਤਾ ਤਾਂ ਹਾਸੇ ਖੇਡ ਦੇ ਨਾਲ ਨਾਲ ਇਹ ਗੱਲ ਵੀ ਲੋਕਾਂ ਤੱਕ ਜਾਣੀ ਚਾਹੀਦੀ ਹੈ ਵੀ ਪੰਜਾਬ ਦੀ ਇਸ ਗੱਲ ਨੂੰ ਲੈ ਕੇ ਸੋਚ ਕੀ ਹੈ। ਸੋਸ਼ਲ ਮੀਡੀਆ ਤੇ ਇੱਕ ਦੋ ਮੁੱਦੇ ਚੱਲਦੇ ਆ, ਸਭ ਨੂੰ ਪਤਾ ਹੀ ਹੈ ਹਨਾ, ਕਿਉਂਕਿ ਮੈਂ ਨਹੀਂ ਚਾਹੁੰਦਾ, ਮੈਂ ਚਾਹੁੰਦਾ ਵੀ ਆਪਾਂ ਸਾਰੇ ਪਰਿਵਾਰ ਵਾਲੇ ਆ, ਠੀਕ ਹੈ, ਸਾਰੇ ਆਪਾਂ ਹਮ ਉਮਰ ਆ, ਮੈਂ ਵੀ ਇੱਕੀਆਂ ਬਾਈਆਂ ਸਾਲਾਂ ਦਾ, ਤੁਸੀਂ ਵੀ ਚਲੋ ਇੱਕੀਆਂ ਬਾਈਆਂ ਦੇ, ਕੋਈ ਅਠਾਰਾਂ ਉੱਨੀ ਦਾ ਹੋਊਗਾ, ਛੋਟੇ ਵੀ ਹੋਣਗੇ, ਮੈਂ ਤੋਂ ਵੱਡੇ ਵੀ ਹੋਣਗੇ ਹਨਾ। ਤੇ ਮੈਂ ਚਾਹੁੰਦਾ ਵੀ ਮੈਨੂੰ ਪਤਾ ਲੱਗੇ ਵੀ ਯਾਰ ਯੂਥ ਦੀ ਸੋਚ ਕੀ ਹੈ। ਉਸ ਕੁੜੀ ਦਾ ਉੱਪਲ ਵਾਲੀ ਕੁੜੀ, ਟਰੈਕਟਰ ਵਾਲੀ ਕੁੜੀ, ਤੁਸੀਂ ਮੇ ਵੀ ਸੁਣਿਆ ਹੋਣਾ ਨਾ, ਉਹ ਟਰੈਕਟਰ ਵਾਲੀ ਕੁੜੀ ਦਾ ਮੁੱਦਾ ਬੜਾ ਚੱਲਦਾ ਨਾ, ਤੇ ਉਹ ਵਿਚਾਰੀ ਹੁਣ ਮਜਬੂਰੀ 'ਚ ਆ ਕੇ ਉਹਨੂੰ ਸੋਸ਼ਲ ਮੀਡੀਆ ਤੇ ਆਉਣਾ ਪਿਆ ਵੀ ਮੈਂ ਲੋਕਾਂ ਅੱਗੇ ਆਪਣਾ ਪੱਖ ਰੱਖਾਂ, ਵੀ ਮੇਰੀ ਕਿਸੇ ਨੇ ਸੁਣੀ ਨਹੀਂ ਹੈਗੀ।
ਹਨਾ। ਤੇ ਮੈਂ ਚਾਹੁੰਦਾ ਵੀ ਮੈਨੂੰ ਪਤਾ ਲੱਗੇ ਵੀ ਮੁੰਡਿਆਂ ਦੀ ਸੋਚ ਕੀ ਆ, ਵੀ ਜੋ ਕੁੜੀ ਨਾਲ ਹੋਇਆ ਆਪਾਂ ਸਭ ਇਸ ਚੀਜ਼ ਨਾਲ ਐਗਰੀ ਕਰਦੇ ਮਾੜਾ ਹੋਇਆ, ਹਨਾ, ਆਪਣੇ ਵੀ ਘਰੇ ਧੀਆਂ ਭੈਣਾਂ ਨੇਗੀਆਂ ਹਨਾ, ਤੇ ਆਪਾਂ ਕਿਸ ਦਾ ਮੰਨ ਕੇ ਚਲੋ ਕੋਈ ਇਦਾਂ ਚੀਜ਼ ਲੀਕ ਕਰਦੇ, ਬਹੁਤ ਘਟੀਆ ਗੱਲ ਹੈ, ਇਹ ਘਟੀਆ ਗੱਲ ਹੈ। ਤੁਹਾਨੂੰ ਬਈ ਕੀ ਲੱਗਦਾ ਵੀ ਜੋ ਇਹ ਸਿਸਟਮ ਚੱਲ ਰਿਹਾ ਵੀ ਤੁਹਾਡਾ ਇਸ ਚੀਜ਼ ਨੂੰ ਪੁਆਇੰਟ ਆਫ ਵਿਊ ਕੀ ਹੈ? ਮਤਲਬ ਮੈਂ ਸੁਣਨਾ ਚਾਹੁੰਦਾ ਵੀ ਯਾਰ ਅੱਜ ਦੇ ਮੁੰਡਿਆਂ ਦੀ ਕੀ ਸੋਚ ਹੈ, ਕੁੜੀਆਂ ਦੀ ਕੀ ਸੋਚ ਹੈ ਇਸ ਚੀਜ਼ ਨੂੰ ਲੈ ਕੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਮੇਰਾ ਇਹੀ ਵਿਊ ਹੈ ਵੀ ਇਹ ਹਰ ਇੱਕ 'ਚ ਚੱਲਦਾ ਹੀ ਹੈ, ਮੁੰਡੇ ਕੁੜੀ ਦਾ ਰਿਲੇਸ਼ਨ ਵੀ ਹੁੰਦਾ, ਫਰੈਂਡ ਸਰਕਲ ਵੀ ਹੁੰਦਾ ਹੈ, ਹੁੰਦਾ ਰੱਖਣਾ ਚਾਹੀਦਾ ਹੈ, ਹਸਬੈਂਡ ਵਾਈਫ ਦਾ ਵੀ ਹੁੰਦਾ, ਪਰ ਇਹਨੂੰ ਰੱਖੋ ਪਰਸਨਲ ਰੱਖੋ,
ਬਿਲਕੁਲ। ਹੂੰ ਹੂੰ
ਜਿੰਨਾ ਵੀ ਚੱਲਦਾ ਉਹਨੂੰ ਪਰਸਨਲ ਰੱਖੋ, ਆਪਦਾ ਜਿੰਨਾ ਵੱਧ ਤੋਂ ਵੱਧ ਰੱਖਣਾ ਹੈਗਾ, ਵੀ ਲੋਕਾਂ ਤੱਕ ਨਾ ਲਿਆਓ ਜਾਂ ਕਿ ਉਹ ਹਾਸਾ ਮਜ਼ਾਕ ਬਣੇ, ਉਹਦੇ ਪਰਿਵਾਰ ਤੱਕ ਗੱਲ ਜਾਵੇ, ਉਹਦਾ ਦੋਨਾਂ ਪਰਿਵਾਰ ਹੀ ਉਖੜ ਜਾਂਦੇ ਆ, ਇੱਕ ਦੂਜੇ ਨਾਲ ਵੈਰ ਕੱਢਣਗੇ, ਉਹ ਵੀ ਉਖੜਨਗੇ, ਕੁੜੀ ਵਾਲੇ ਵੀ ਉਖੜਦੇ ਆ।
ਹੂੰ ਬਿਲਕੁਲ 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 ਬਿਲਕੁਲ। ਹਾਂ ਹਾਂ ਹੁਣ ਤਾਂ ਜੇ ਤੁਸੀਂ ਦੇਖੇ ਹੁਣ ਸ਼ਾਇਦ ਤਾਂ ਦੋਨੋਂ ਪਰਿਵਾਰ ਇਸ ਨੂੰ ਸੋਸ਼ਲ ਮੀਡੀਆ ਤੇ ਆਏ ਹੋਏ ਆ। ਤੇ ਮੈਨੂੰ ਇੱਕ ਸ਼ਰਮ ਵਾਲੀ ਗੱਲ ਇਹ ਲੱਗਦੀ ਹੈ ਕਿ ਸਾਡੇ ਇੱਕ ਸਰਕਲ 'ਚ ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਬਾਈ ਉੱਪਰ ਵਾਲੀ ਕੁੜੀ ਦਾ ਮੈਸੇਜ ਆਇਆ ਵੀ ਅਸੀਂ ਆਪਣੀ ਗੱਲ ਅੱਗੇ ਰੱਖਣਾ, ਅਸੀਂ ਆਪਣੀ ਮਤਲਬ ਪੁਆਇੰਟ ਆਫ ਅੱਗੇ ਰੱਖਣਾ ਚਾਹੁੰਦੇ ਆ। ਤੇ ਉਹਦਾ ਮੈਨੂੰ ਪੁਆਇੰਟ ਪਤਾ ਕੀ ਹੈ, ਕਹਿੰਦਾ ਬਾਈ ਜੀ ਤੁਸੀਂ ਕਰਿਓ ਪੋਡਕਾਸਟ ਉਸ ਕੁੜੀ ਨਾਲ, ਆਪਣਾ ਚੈਨਲ ਦੀ ਗਰੋਥ ਦੇਖ ਕਿੱਥੇ ਹੋਊਗੀ। ਮੈਂ ਕਹਿੰਦਾ ਯਾਰ ਕਿਸੇ ਦੇ ਆਪਾਂ ਕਰੈਕਟਰ ਨੂੰ ਹਨਾ ਇੱਕ ਆਪਦੇ ਚਾਰ ਵਿਊਆਂ ਪਿੱਛੇ ਵੀ ਚੱਲ ਸਾਨੂੰ ਚਾਰ ਰੁਪਏ ਯੂਟਿਊਬ ਤੇ ਵੱਧ ਬਣ ਗਏ, ਆਪਾਂ ਉਸ ਕੁੜੀ ਨਾਲ ਪੰਜਾਬੀ ਚ ਕਹਾਂ ਵੀ ਸਵਾਦ ਲਈ ਗੱਲਾਂ ਦਾ ਹਨਾ, ਚੱਲ ਜੋ ਹੋਣਾ ਸੀ ਹੋਇਆ, ਠੀਕ ਹੈ। ਆਪਣੇ ਲੋਕੀ ਤੁਸੀਂ ਕਮੈਂਟ ਬਈ ਪੜੋਗੇ, ਪਤਾ ਕੀ ਕਮੈਂਟ ਆ ਰਹੇ ਨੇ ਲੋਕਾਂ ਦੇ, ਇਹ ਮੈਨੂੰ ਲਿੰਕ ਭੇਜਿਓ ਜੀ, ਮੈਨੂੰ ਵੀਡੀਓ ਸੈਂਡ ਕਰਿਓ ਜੀ। ਇਹ ਆਪਣੇ ਪੰਜਾਬ ਦੇ ਲੋਕਾਂ
ਨਾਈਨਟੀ ਨਾਈਨਟੀ ਨਾਈਨ ਪਰਸੈਂਟ ਕਮੈਂਟ ਆਹੀ ਹੁੰਦਾ ਜੀ, ਹਰ ਇੱਕ ਨੂੰ ਆਪਦੇ ਮਤਲਬ ਵੀ ਕਹਿਣਾ ਔਖਾ ਲੱਗਦਾ,
ਹਾਂ ਯਾਰ ਉਸ ਕੁੜੀ ਤੇ ਕੀ ਬੀਤਦੀ ਹੋਣੀ ਵਿਚਾਰੀ ਤੇ, ਮਤਲਬ ਵੱਡੀ ਗੱਲ ਇਹ ਆ। ਪਰ ਮੈਨੂੰ ਇੱਕ ਗੱਲ ਦਾ ਜ਼ਰੂਰ ਦੁੱਖ ਲੱਗ ਹੋ ਸਕਦਾ ਚਲੋ ਉਹਨਾਂ ਦਾ ਜੋ ਵੀ ਸੀ ਰਿਲੇਸ਼ਨ ਸੀ ਕੁਝ ਵੀ ਸੀ, ਆਪਾਂ ਉਸ ਚੀਜ਼ 'ਚ ਇੰਟਰਫੇਅਰ ਨਹੀਂ ਕਰਦੇ, ਬਟ ਤੁਹਾਨੂੰ ਨਹੀਂ ਲੱਗਦਾ ਬਈ ਜੇ ਮੰਨ ਲਓ ਕੋਈ ਚੀਜ਼ ਟੁੱਟਦੀ ਹੈ ਤੇ ਇਹਦਾ ਮਤਲਬ ਇਹ ਥੋੜੀ ਵੀ ਆਪਾਂ ਕਿਸੇ ਨੂੰ ਉਹਦਾ ਜੋ ਚਲੋ ਚੀਜ਼ਾਂ ਵਾਇਰਲ ਹੋਈਆਂ ਨੇ ਵੀ ਉਹ ਵਾਇਰਲ ਕਰਦੀ ਹੈ, ਇਹ ਗਲਤ ਚੀਜ਼ ਹੈ ਬਾਈ।
ਨਹੀਂ ਕਰਨੀ ਚਾਹੀਦੀ। ਬਿਲਕੁਲ ਜੀ,
ਫਿਰ ਤੁਹਾਨੂੰ ਲੱਗਦਾ ਨਹੀਂ ਵੀ ਉਹ ਕੁੜੀ ਕਿੰਨੇ ਟਾਈਮ ਦੀ ਵਿਚਾਰੀ ਸਰਕਾਰਾਂ ਮੂਹਰੇ ਭੱਜੀ ਫਿਰਦੀ ਹੈ ਵੀ ਮੈਨੂੰ ਇਨਸਾਫ ਦਵਾ ਦਿਓ, ਫਿਰ ਆਪਾਂ ਕਹਿ ਦਿੰਦੇ ਆ ਵੀ ਲੋਕੀ ਖਾੜਕੂ ਬਣ ਗਏ ਜੀ, ਲੋਕੀ ਵਿਵਾਦ ਖੜਾ ਕਰਦੇ ਆ, ਲੋਕੀ ਇਹ ਚੀਜ਼ ਸਟੈਂਡ ਲੈਣ ਲੱਗੇ। ਉਹ ਕੁੜੀ ਨੇ ਇੱਕ ਗੱਲ ਕਹੀ, ਤੁਸੀਂ ਇਹ ਇੰਟਰਵਿਊ ਸੁਣਿਆ ਹੋਵੇ, ਕਹਿੰਦੀ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਬੇਨਤੀ ਕਰਦੀ ਮੇਰਾ ਸਾਥ ਦੇ, ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਕਿਉਂਕਿ ਸਰਕਾਰ ਨੇ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਉਹਨੂੰ ਜਲੀਲ ਕੀਤਾ, ਨਾ ਕਿ ਉਹਨੂੰ ਇਹ ਕਿਹਾ ਵੀ ਯਾਰ ਹਾਂ ਇਹ ਚੀਜ਼ਾਂ ਗਲਤ ਹੋਈਆਂ ਤੇਰੇ ਨਾਲ, ਵੀ ਅਸੀਂ ਕੁੜੀ ਤੇਰੇ ਹੱਕ ਦੇ ਵਿੱਚ ਆ। ਜਦ ਤੱਕ ਪੰਜਾਬ ਆਪਣਾ ਯੂਥ ਤੁਹਾਡਾ ਮਤਲਬ ਮੈਂ ਯੂਥ ਉਸ ਚੀਜ਼ ਦੇ ਹੱਕ ਦੇ ਵਿੱਚ ਹੈ ਵੀ ਉਹ ਚੋ ਕੁੜੀ ਨਾਲ ਹੋ ਰਿਹਾ ਗਲਤ ਹੋ ਰਿਹਾ ਹੈ।
ਸਪੋਰਟ ਨਹੀਂ ਹੈ, ਗਲਤ ਤਾਂ ਹੋ ਰਿਹਾ, ਪਰ ਵੀ ਯੂਥ ਮਤਲਬ ਪਤਾ ਕੀ ਸਰ, ਦੋ ਇਹ 'ਚ ਗੱਲਾਂ ਹੈ ਸਰ, ਅੱਧੇ ਕੁ ਤਾਂ
ਖੁੱਲ ਕੇ ਦੱਸੋ ਵੀ, ਆਜੋ ਅੱਗੇ ਆਜੋ ਮੇਰਾ ਵੀਰ। ਪਤਾ ਮੈਂ ਮੈਂ ਉਹੀ ਕਹਿਣਾ ਵੀ ਮੈਂ ਨਹੀਂ ਚਾਹੁੰਦਾ ਵੀ ਮੇਰਾ ਪੁਆਇੰਟ ਵੀ ਸਹੀ ਹੋਵੇ, ਹੋ ਸਕਦਾ ਮੈਂ ਗਲਤ ਹੋਵਾਂ ਉਸ ਚੀਜ਼ ਤੇ। ਮੈਂ ਜਾਣਨਾ ਚਾਹੁੰਦਾ ਵੀ ਯੂਥ ਦੀ ਕੀ ਸੋਚ ਆ ਉਸ ਚੀਜ਼ ਨੂੰ ਲੈ ਕੇ।
ਜਿੱਥੋਂ ਤੱਕ ਮੈਂ ਦੇਖਿਆ ਜੀ, ਲੋਕ ਬਦਲਦੇ ਬਹੁਤ ਛੇਤੀ ਹੈ, ਜਿੱਧਰ ਨੂੰ ਹਵਾ ਚੱਲ ਪਈ ਉਹਨਾਂ ਨੇ ਉੱਧਰ ਹੋ ਜਾਣਾ ਹੈਗਾ।
ਹੂੰ ਹੂੰ
ਹੁਣ ਪਹਿਲਾਂ ਲੱਗੇ ਪਏ ਸਾਨੂੰ ਲਿੰਕ ਚਾਹੀਦਾ, ਇਹ ਚਾਹੀਦਾ, ਉਹ ਚਾਹੀਦਾ, ਜਦੋਂ ਗੱਲ ਪਲਟ ਗਈ, ਇਨਸਾਫ 'ਤੇ ਆ ਗਈ, ਫਿਰ ਉਹੀ ਲੋਕ ਉੱਧਰ ਹੋ ਜਾਣਗੇ ਵੀ ਹਾਂ ਇਹਨੂੰ ਇਨਸਾਫ ਚਾਹੀਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਇਹ ਵੀ ਕਿਤੇ ਨਾ ਕਿਤੇ
ਪੈਰ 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 'ਤੇ ਬਦਲਦੇ ਆ ਲੋਕ।
ਹੂੰ ਬਟ ਉਸ ਕੁੜੀ ਦਾ ਯਾਰ ਕੀ ਕਸੂਰ ਸੀ?
ਮੈਂ ਇੰਨਾ ਡੀਪ ਨਹੀਂ ਗਿਆ, ਮੈਨੂੰ ਇਸ ਬਾਰੇ ਨਹੀਂ ਪਤਾ ਵੀ ਜਿੱਥੋਂ ਤੱਕ।
ਹੂੰ ਹੂੰ ਕੋਈ ਕੁੜੀ ਹੈ, ਮਤਲਬ ਮੈਂ ਚਾਹੁੰਦਾ ਵੀ ਯਾਰ ਕੁੜੀਆਂ ਵੀ ਕੋਈ ਗੱਲ ਨਹੀਂ, ਕੁੜੀਆਂ ਕੁੜੀਆਂ ਦੇ ਪੱਖ 'ਚ ਤਾਂ ਖੜੀਆਂ ਹੋਵੋ, ਆਪਾਂ ਉਸ ਕੁੜੀ ਲਈ ਰਲ ਮਿਲ ਕੇ ਸਾਰੇ ਸਟੈਂਡ ਲਈਏ, ਹੋ ਸਕਦਾ ਉਸ ਕੁੜੀ ਆ ਅੱਗੇ ਅੱਗੇ ਆ ਜਾਓ ਭੈਣ ਮੇਰੀ, ਕੋਈ ਗੱਲ ਨਹੀਂ, ਮਤਲਬ ਮੈਂ ਚਾਹੁੰਦਾ, ਮਤਲਬ ਮੈਨੂੰ ਕੋਈ ਇਹ ਨਹੀਂ ਕਿ ਮੈਂ ਮੇਰੀ ਗੱਲ ਤੇ ਸਟੈਂਡ ਰਹਾਂ ਵੀ ਮੇਰੀ ਗੱਲ ਹੀ ਸਹੀ ਹੈ।
ਮਤਲਬ ਕੁੜੀ ਦਾ ਕਸੂਰ ਇਹ ਸੀਗਾ ਵੀ ਉਹਨੇ ਉੱਤੇ ਯਕੀਨ ਕੀਤਾ, ਵੀ ਉਹਨਾਂ ਨੂੰ ਜਦੋਂ ਪਤਾ ਹੀ ਸੀਗਾ ਵੀ ਉਹਨਾਂ ਦੀ ਮੈਰਿਜ ਵੀ ਹੋ ਰਹੀ ਹੈ, ਸਟਿਲ ਵੀ ਮਤਲਬ ਆਪਾਂ ਨੂੰ ਸਭ ਨੂੰ ਹੀ ਪਤਾ ਵੀ ਉਹਨਾਂ ਦੀ ਇੰਟੀਮੇਸੀ ਜੋ ਵੀ ਹੋਇਆ ਹਨਾ, ਕੁੜੀ ਨੇ ਯਕੀਨ ਕੀਤਾ, ਪਤਾ ਸੀਗਾ ਮੈਰਿਜ ਹੋਣੀ ਆ, ਸਟਿਲ ਮੁੰਡੇ ਨੂੰ ਐਂ ਵੀ ਪਤਾ ਸੀ ਵੀ ਉਹਦੀ ਮਦਰ ਵੀ ਹੈ ਨੀ ਗੀ, ਫਿਰ ਵੀ ਉਹਦੇ ਘਰੇ ਜਾਣਾ ਹਨਾ, ਸ਼ੂਟ ਵਗੈਰਾ ਕਰਨਾ, ਉਹਨੂੰ ਧਮਕਾਉਣਾ ਕਰਾਉਣਾ ਬਹੁਤ ਗਲਤ ਗੱਲ ਹੈ।
ਹੂੰ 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 ਹੂੰ
ਜਿਸ ਚੀਜ਼ ਪਿੱਛੇ ਉਹਨੇ ਮਤਲਬ ਸੁਸਾਈਡ ਅਟੈਂਪਟ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਕੁੜੀ ਨੇ, ਫਿਰ ਉਹਨੇ ਆਪਦੇ ਫਾਦਰ ਨੂੰ ਦੇਖਿਆ ਵੀ ਮਦਰ ਤਾਂ ਹੈ ਨਹੀਂ ਪਿੱਛੇ, ਇਕੱਲਾ ਫਾਦਰ ਆ ਪਿੱਛੇ।
ਹੂੰ ਹੂੰ
ਬਹੁਤ ਗਲਤ ਗੱਲ ਸੀ ਸੀਰੀਅਸ।
ਮੁੰਡੇ ਦੀ ਗਲਤੀ ਮੰਨਦੇ ਹੋ ਇਸ ਚੀਜ਼ ਨੂੰ ਲੈ ਕੇ? ਕੁੜੀ ਦੀ ਕਿੱਥੇ ਗਲਤੀ ਮੰਨਦੇ ਹੋ? ਇੱਕ ਵਿਸ਼ਵਾਸ ਨੂੰ ਛੱਡ ਕੇ, ਚਲੋ ਵਿਸ਼ਵਾਸ ਇੱਕ ਗੱਲ ਵੱਖਰੀ, ਬਿਲਕੁਲ ਆਬਵੀਅਸਲੀ ਗੱਲ ਹੈ, ਵਿਸ਼ਵਾਸ ਆਪਾਂ ਨੂੰ ਹੋ ਜਾਂਦਾ, ਪਰ ਤੁਹਾਨੂੰ ਨਹੀਂ ਲੱਗਦਾ ਵੀ ਯਾਰ ਜੇ ਵਿਸ਼ਵਾਸ ਹੋ ਗਿਆ ਮਤਲਬ ਇਹ ਥੋੜੀ ਹੈ ਵੀ ਆਪਾਂ ਜੇ ਮੰਨ ਲਓ ਮੈਨੂੰ ਕਿਸੇ ਤੇ ਟਰਸਟ ਆ ਤਾਂ ਮੈਂ ਕੋਈ ਇਦਾਂ ਦੀਆਂ ਚੀਜ਼ਾਂ ਨਾ ਕੋਈ ਕੈਮਰੇ ਦੇ ਰੂਪ ਦੇ ਵਿੱਚ ਸ਼ੂਟ ਕਰਾਂ ਆਪਣੀਆਂ ਪਰਸਨਲ, ਉਹ ਵੀ ਇੱਕ
ਉਹ ਚੀਜ਼ ਵੀ ਸਰ ਉਹਨੇ ਕਲੀਅਰ ਕੀਤੀ ਹੈ ਨਾ ਵੀ ਉਹਨੂੰ ਧਮਕੀਆਂ ਮਿਲੀਆਂ ਹੋਈਆਂ, ਤਾਂ ਹੀ ਉਹਨੇ ਆਪਣੀਆਂ ਪਿਕਸ ਵਗੈਰਾ ਸ਼ੇਅਰ ਕੀਤੀਆਂ, ਉਹਨੇ ਕਲੀਅਰ ਕੀਤੀਆਂ। ਅਤੇ ਜੇ ਆਪਾਂ ਦੂਜੋਂ ਕਹੀਏ ਵੀਡੀਓਜ਼ ਬਣਾਈਆਂ ਤਾਂ ਉਹ ਉਹਨਾਂ ਨੇ ਧੋਖੇ ਨਾਲ ਬਣਾਈਆਂ ਨਾ, ਕੋਕ ਦੇ ਵਿੱਚ ਪਿਲਸ ਮਿਕਸ ਕਰਕੇ।
ਮੈਂ ਤੁਹਾਡੇ ਨਾਲ ਹਰ ਇੱਕ ਪੱਖੋਂ ਐਗਰੀ ਹਾਂ, ਅਸੀਂ ਤਾਂ ਕਹਿੰਦੇ ਸਮਾਂ ਵੀ ਉਸ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ, ਬਟ ਕੁਛ ਕੁ ਚੀਜ਼ਾਂ ਦੇਖੀ ਵੀ ਜਿਹਦੇ ਵਿੱਚ ਇਹ ਲੱਗਦਾ ਵੀ ਯਾਰ ਨਹੀਂ ਹੋ ਸਕਦਾ ਵੀ ਚਲੋ ਮੈਂ ਮੰਨ ਲਓ ਮੈਂ ਕਿਸੇ ਨਾਲ ਕੁਝ ਵੀ ਆਓ, ਬਟ ਮੰਨ ਲਓ ਮੈਂ ਉਸ ਚੀਜ਼ ਦਾ ਪ੍ਰੋਪਰ ਪ੍ਰੂਫ ਤੌਰ ਤੇ ਰੈਡੀ ਕਰ ਲਾਂ, ਉਹ ਚੀਜ਼ ਰੋਂਗ ਨਹੀਂ। ਜਦੋਂ ਮੰਨ ਲਾ ਕੁੜੀ ਨੂੰ ਉਸ ਚੀਜ਼ ਦਾ ਪਤਾ ਹੀ ਲੱਗ ਗਿਆ ਵੀ ਯਾਰ ਮੇਰੀਆਂ ਚੀਜ਼ਾਂ ਬਾਹਰ ਬਣ ਰਹੀਆਂ ਨੇ, ਉਹਨੇ ਚੈਟ ਦੇਖੀ ਵੀ ਯਾਰ ਮੈਨੂੰ ਬੰਦਾ ਇਹ ਚੀਜ਼ ਭੇਜ ਰਿਹਾ ਹੈ, ਤਾਂ ਉੱਥੇ ਵੀ ਕੁੜੀ ਉਸ ਚੀਜ਼ ਦਾ ਸਟੈਂਡ ਲੈ ਸਕਦੀ ਸੀ ਉਹ।
ਪਿੱਛੇ ਵੀ ਤਾਂ ਕੋਈ ਹੈ ਨਹੀਂ ਨਾ, ਹੁਣ ਤਾਂ ਦੇਖੋ ਮੁੰਡੇ ਤਾਂ ਫਰੈਂਡਸ ਵੀ ਨਾਲ ਰਲੇ ਹੋਏ ਸੀ, ਇਹ ਚੀਜ਼ਾਂ ਵੀ ਦੇਖੀਆਂ ਜਾਣ ਤਾਂ।
ਹੂੰ
ਬਾਕੀ ਮੁੱਕਦੀ ਗੱਲ ਤਾੜੀ ਇੱਕ ਹੱਥ ਨਾਲ ਵੀ ਨਹੀਂ ਵੱਜਦੀ, ਇੱਕ ਪੱਖ ਵੱਧ ਕਰ ਜਾਂਦਾ, ਘੱਟ ਕਰ ਜਾਂਦਾ, ਇਹ ਚੀਜ਼ ਹੁੰਦੀ ਹੈ।
ਹੂੰ ਹੂੰ ਮਤਲਬ ਕਿਤੇ ਨਾ ਕਿਤੇ ਇਹ ਹੈ।
ਇਸ ਚੀਜ਼ ਦਾ ਅਸਰ ਅੱਜ ਕੱਲ੍ਹ ਐਂ ਹੋਊਗਾ, ਹੁਣ ਪੇਰੈਂਟਸ ਉਹ ਵੀਡੀਓ ਦੇਖ ਰਹੇ ਆ, ਸਾਡੇ ਵਰਗੀ ਕੁੜੀਆਂ 'ਤੇ ਅਸਰ ਪੈਂਦਾ ਨਾਰਮਲ।
ਹੂੰ ਬਿਲਕੁਲ ਭੈਣੇ, ਬਿਲਕੁਲ ਬਿਲਕੁਲ। ਅਸੀਂ ਤਾਂ ਆਪ ਕਹਿੰਦੇ ਵੀ ਯਾਰ ਕਿੱਡੀ
ਸਾਰੇ ਪੇਰੈਂਟਸ ਡਰਨਗੇ, ਫਿਰ ਡਰਨਗੇ ਕੁੜੀਆਂ ਨੂੰ ਬਾਹਰ ਭੇਜਣ ਤੋਂ, ਕਰਨ ਤੋਂ।
ਕੁੜੀਆਂ ਵੀ ਭੈਣੇ ਡਰਨਗੀਆਂ, ਕੁੜੀਆਂ ਡਰਨਗੀਆਂ।
ਅਸੀਂ ਖੁਦ ਡਰ ਰਹੇ ਹਾਂ। ਹੂੰ
ਚਲ ਆਪਾਂ ਨਹੀਂ ਕਹਿੰਦੇ ਜੋ ਚੀਜ਼ਾਂ ਚੱਲ ਚੱਲ ਰਹੀਆਂ ਰਿਲੇਸ਼ਨ ਵਾਲਾ, ਚਲੋ ਹੋ ਸਕਦਾ ਇੱਕ ਪੱਖੋਂ ਚੰਗੀ ਚੀਜ਼ ਵੀ ਹੈ, ਮਾੜੀ ਚੀਜ਼ ਵੀ, ਸਾਰੇ ਚੀਜ਼ਾਂ ਹਰੇਕ ਦੇ ਕੋਈ ਨਾ ਕੋਈ ਫਾਇਦੇ ਵੀ ਹੁੰਦੇ, ਨੁਕਸਾਨ ਵੀ ਹੁੰਦੇ ਆ, ਬਟ ਉਹ ਜਿਹੜੀਆਂ ਚੀਜ਼ਾਂ ਦੇਖ ਕੇ ਆ ਰਹੀਆਂ ਨੇ,
ਹੁਣ ਸਾਡਾ ਵੀ, ਹੁਣ ਜੇ ਸਾਡੀ ਵੀ ਏਜ ਵੇਖੀਏ ਮੈਰਿਜ ਵਾਲੀ, ਸਾਡਾ ਖੁਦ ਦਾ ਪੁਆਇੰਟ ਆਫ ਵਿਊ ਉਹੋ ਜਿਹਾ ਬਣ ਜੂਗਾ, ਨਜ਼ਰੀਆ ਉਹੋ ਜਿਹਾ ਬਣਦਾ, ਆਪਾਂ ਬੰਦੇ ਨੂੰ ਉਹੋ ਜਿਹਾ ਵੇਖਣ ਲੱਗ ਜਾਂਦੇ ਵੀ ਕਿਤੇ ਉਹ ਉਹਦੇ ਵਰਗਾ ਤਾਂ ਨਹੀਂ, ਇਹ ਚੀਜ਼ਾਂ ਹੋ ਜਾਂਦੀਆਂ।
ਹੂੰ ਇਹ 'ਚ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਮੁੰਡਿਆਂ ਦੀ ਛਵੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਕੰਮ ਇਹ। ਉਸ ਕੁੜੀ ਤੇ ਚੱਲ ਜਿਹੜੀ ਇੱਜ਼ਤ ਵਿਚਾਰੇ ਦੀ ਗਈ ਗਈ, ਮੁੰਡਿਆਂ ਦੀ ਬਹੁਤ ਇੱਕ ਨੈਗੇਟਿਵਿਟੀ ਲੋਕਾਂ 'ਚ ਆ ਗਈ ਵੀ ਯਾਰ ਮੁੰਡੇ ਇਦਾਂ ਦੇ ਹੁੰਦੇ ਆ, ਜਦ ਕਿ ਮੁੰਡੇ ਸਾਰੇ ਇਦਾਂ ਦੇ ਨਹੀਂ ਹੁੰਦੇ।
ਨਹੀਂ ਹੁੰਦੀ।
ਇਹ ਚੀਜ਼ ਆ। ਸੋ ਮੈਨੂੰ ਸੋਹਣੀ ਗੱਲ ਲੱਗੀ ਭੈਣੇ ਤੁਸੀਂ ਹਨਾ, ਚਲੋ ਅਸੀਂ ਵੀ ਇਹ ਕਦਮੀ ਉਸ ਕੁੜੀ ਨੂੰ ਜ਼ਰੂਰ ਇਨਸਾਫ ਮਿਲੇ ਤੇ ਵਧੀਆ ਤੁਸੀਂ ਉਹਦੇ ਹੱਕ 'ਚ ਗੱਲ ਕੀਤੀ। ਸੋ ਤਾੜੀਆਂ ਲਾਓ ਯਾਰ ਇਸ ਚੀਜ਼ ਲਈ। Thank you, thank you, thank you ਵੀਰੇ।